ਜੈ ਭੀਮ, ਜੈ ਭਾਰਤ। ਬੇਸ਼ੱਕ ਅਸੀਂ ਇਤਿਹਾਸ ਨੂੰ ਜਾਣਦੇ ਸਮਝਦੇ ਨਹੀਂ, ਪਰ ਸਾਨੂੰ ਇਤਿਹਾਸ ਪ੍ਰਭਾਵਿਤ ਜ਼ਰੂਰ ਕਰਦਾ ਹੈ। ਭਾਰਤ ਦੇਸ਼ ਦਾ ਇਤਿਹਾਸ ਬਹੁਤ ਵਿਸ਼ਾਲ ਤੇ ਅਮੀਰ ਇਤਿਹਾਸ ਹੈ, ਜਿਸ ਬਾਰੇ ਆਧੁਨਿਕ ਭਾਰਤ ਦੇ ਮਹਾਨ ਰਹਿਬਰ ਅਤੇ ਨਵੇਂ ਯੁੱਗ ਦੇ ਸਿਰਜਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਆਪਣੇ ਸ਼ਬਦਾਂ 'ਚ ਲਿਖਦੇ ਹਨ ਕਿ ਭਾਰਤ ਦਾ ਸੰਘਰਸ਼, ਭਾਰਤ ਦਾ ਇਤਿਹਾਸ ਬ੍ਰਾਹਮਣਵਾਦ ਅਤੇ ਬੁੱਧਵਾਦ ਵਿੱਚ ਚੱਲੇ ਨਿਰੰਤਰ ਸੰਘਰਸ਼ ਦੀ ਕਹਾਣੀ ਹੈ, ਜਿਸ ਨੂੰ ਸਮਝੇ ਬਗੈਰ ਅਸੀਂ ਨਾ ਤਾਂ ਇਤਿਹਾਸ ਨੂੰ ਸਮਝ ਸਕਦੇ ਹਾਂ, ਨਾ ਹੀ ਇਤਿਹਾਸ ਦੀ ਕਹਾਣੀ ਕਿਸੇ ਨੂੰ ਸਮਝਾ ਸਕਦੇ ਹਾਂ। ਸੋ ਸਤਿਕਾਰਯੋਗ ਸਾਥੀਓ, ਅੱਜ ਦੀ ਕਹਾਣੀ ਵਿੱਚ ਬਹੁਜਨ ਸਮਾਜ ਦੀ ਮਹਾਨ ਮਹਾਨਾਇਕਾ ਅਹੱਲਿਆ ਬਾਈ ਹੋਲਕਰ ਜੀ ਦਾ ਜੀਵਨ ਸੰਘਰਸ਼, ਉਹਨਾਂ ਦੇ ਜੀਵਨ ਸੰਘਰਸ਼ ਦੀ ਕਹਾਣੀ, ਉਹਨਾਂ ਦੇ ਇਤਿਹਾਸਕ ਕਾਰਜਾਂ ਦਾ ਨਮੂਨਾ ਪੇਸ਼ ਕਰਾਂਗੇ। ਬੇਸ਼ੱਕ ਅਸੀਂ ਜਿਸ ਕਹਾਣੀ ਦੀ ਮਹਾਨਾਇਕਾ ਅਹੱਲਿਆ ਬਾਈ ਹੋਲਕਰ ਜੀ ਹਨ, ਇਹ ਨਾਮ ਸਾਡੇ ਲਈ ਬਹੁਤਿਆਂ ਵਿੱਚੋਂ ਹੋ ਸਕਦਾ ਨਵਾਂ ਹੋਵੇ। ਅਸੀਂ ਇਹ ਨਾਮ ਪਹਿਲਾਂ ਪੰਜਾਬੀ ਸਰੋਤਿਆਂ ਨੇ ਨਹੀਂ ਸੁਣਿਆ ਹੋਵੇਗਾ, ਪਰ ਉਹਨਾਂ ਦੇ ਜੀਵਨ ਦੀ, ਉਹਨਾਂ ਦੇ ਸੰਘਰਸ਼ ਦੀ, ਉਹਨਾਂ ਦੇ ਇਤਿਹਾਸਕ ਕਾਰਜਾਂ ਦੀ ਹਰ ਪੰਜਾਬੀ ਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ, ਜਿਸ ਜਾਣਕਾਰੀ ਨੂੰ ਬਹੁਜਨ ਸਮਾਜ ਦੇ ਸਾਹਮਣੇ ਪੇਸ਼ ਕਰ ਰਹੇ ਹਾਂ। ਸੋ ਸਾਥੀਓ, ਬਹੁਤ ਸਾਰਾ ਇਤਿਹਾਸ ਜੋ ਸਾਨੂੰ ਦੱਸਿਆ ਗਿਆ, ਉਹ ਸਾਡਾ ਇਤਿਹਾਸ ਜਾਂ ਸਾਡੇ ਸਮਾਜ ਦਾ ਇਤਿਹਾਸ ਨਹੀਂ ਸੀ। ਜੋ ਇਤਿਹਾਸ ਸਾਡੇ ਤੋਂ ਛੁਪਾਇਆ ਗਿਆ, ਉਹ ਸਾਡਾ ਇਤਿਹਾਸ ਸੀ, ਪਰ ਸਾਡੇ ਤੱਕ ਪਹੁੰਚਿਆ ਹੀ ਨਹੀਂ। ਅਸੀਂ ਇਸੇ ਕੜੀ ਵਿੱਚ ਅਹੱਲਿਆ ਬਾਈ ਹੋਲਕਰ ਜੀ ਦੀ ਜੀਵਨ ਜਾਣਕਾਰੀ, ਸੰਖੇਪ ਜਾਣਕਾਰੀ ਆਪ ਸਭ ਨਾਲ ਸਾਂਝੀ ਕਰ ਰਹੇ ਹਾਂ, ਤਾਂ ਕਿ ਅਣਗੌਲਿਆ ਗਿਆ ਇਤਿਹਾਸ ਬਹੁਜਨ ਸਮਾਜ ਜਾਣ ਸਕੇ ਅਤੇ ਸਹੀ ਜਾਣਕਾਰੀਆਂ ਪ੍ਰਾਪਤ ਕਰਕੇ ਆਪਣੇ ਸਮਾਜ ਦਾ, ਆਪਣੇ ਹਿੱਤ ਵਿੱਚ ਸਹੀ ਮਾਰਗਦਰਸ਼ਨ ਕਰ ਸਕੇ। ਸੋ ਸਤਿਕਾਰਯੋਗ ਸਾਥੀਓ, ਮਹਾਰਾਣੀ ਅਹੱਲਿਆ ਬਾਈ ਹੋਲਕਰ ਜੀ ਦਾ ਜਨਮ 31 ਮਈ 1725 ਨੂੰ ਮਹਾਰਾਸ਼ਟਰ ਦੇ ਅਹਿਮਦਨਗਰ ਦੇ ਛਾਉਣੀ ਪਿੰਡ ਵਿੱਚ ਹੋਇਆ ਸੀ। ਆਪ ਜੀ ਦੇ ਪਿਤਾ ਮੁਕੰਦ ਰਾਓ ਸ਼ਿੰਦੇ ਪਿੰਡ ਦੇ ਪ੍ਰਧਾਨ ਸਨ। ਉਸ ਸਮੇਂ ਔਰਤਾਂ ਨੂੰ ਪੜ੍ਹਨ ਲਿਖਣ ਦਾ ਬਿਲਕੁਲ ਵੀ ਅਧਿਕਾਰ ਨਹੀਂ ਸੀ, ਪਰ ਆਪ ਜੀ ਦੇ ਪਿਤਾ ਜੀ ਨੇ ਆਪ ਜੀ ਨੂੰ ਸਿੱਖਿਆ ਘਰ ਵਿੱਚ ਰਹਿ ਕੇ ਹੀ ਦਵਾਈ। ਬੇਸ਼ੱਕ ਅੱਗੇ ਚੱਲ ਕੇ ਜੋਤੀਬਾ ਫੂਲੇ ਤੇ ਸਵਿਤਰੀ ਬਾਈ ਫੂਲੇ ਜੀ ਨੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਵੱਡੀ ਕ੍ਰਾਂਤੀ ਪੈਦਾ ਕੀਤੀ, ਪਰ ਜਿਸ ਸਮੇਂ ਮਹਾਰਾਣੀ ਅਹੱਲਿਆ ਬਾਈ ਹੋਲਕਰ ਜੀ ਦਾ ਜਨਮ ਹੋਇਆ, ਉਸ ਸਮੇਂ ਔਰਤਾਂ 'ਤੇ ਪੜ੍ਹਨ ਦੀ ਬਹੁਤ ਵੱਡੇ ਪੱਧਰ 'ਤੇ ਪਾਬੰਦੀ ਸੀ, ਪਰ ਇਹ ਪਾਬੰਦੀ ਨੂੰ ਘਰੇਲੂ ਪੱਧਰ 'ਤੇ ਤੋੜ ਕੇ ਅਹੱਲਿਆ ਬਾਈ ਹੋਲਕਰ ਜੀ ਦੇ ਪਿਤਾ ਮੁਕੰਦ ਰਾਓ ਸ਼ਿੰਦੇ ਨੇ ਆਪ ਜੀ ਨੂੰ ਘਰ ਵਿੱਚ ਰਹਿ ਕੇ ਹੀ ਸਿੱਖਿਆ ਦਵਾਈ ਅਤੇ ਚੰਗੇ ਮਾੜੇ ਦੀ ਸਮਝ ਕਰਨ ਦੇ ਲਾਇਕ ਬਣਾਇਆ। ਇੰਦੌਰ ਦੇ ਮਹਾਰਾਜਾ ਮਾਲੋਜੀ ਰਾਓ ਹੋਲਕਰ ਜਦੋਂ ਇੱਕ ਇਲਾਕੇ ਵਿੱਚੋਂ ਗੁਜ਼ਰ ਰਹੇ ਸਨ, ਤਾਂ ਉਹ ਇੱਕ ਮੰਦਰ ਦੇ ਵਿੱਚ ਇੱਕ ਛੋਟੀ ਕੁੜੀ ਜੋ ਸ਼ਬਦ ਗਾ ਰਹੀ ਸੀ, ਉਸ ਨੂੰ ਵੇਖ ਕੇ ਉਸ ਤੋਂ ਬਹੁਤ ਪ੍ਰਭਾਵਿਤ ਹੋਏ, ਕਿਉਂਕਿ ਉਸ ਦੀ ਆਵਾਜ਼ ਵਿੱਚ ਬਹੁਤ ਮਿਠਾਸ ਅਤੇ ਉਸ ਦੇ ਵਿੱਚ ਜੋ ਸੰਸਕਾਰ ਸਨ, ਉਹ ਬਹੁਤ ਉਹਨਾਂ ਨੂੰ ਭਾਏ। ਉਹ ਅਹੱਲਿਆ ਬਾਈ ਤੋਂ ਬਹੁਤ ਪ੍ਰਭਾਵਿਤ ਹੋਏ ਅਤੇ ਉਹਨਾਂ ਨੇ ਅਹੱਲਿਆ ਬਾਈ ਹੋਲਕਰ ਜੀ ਦੇ ਪਿਤਾ ਨੂੰ ਮਿਲ ਕੇ, ਅਹੱਲਿਆ ਬਾਈ ਹੋਲਕਰ ਜੀ ਦੀ 8 ਸਾਲ ਦੀ ਉਮਰ ਸੀ ਜਦੋਂ ਉਹਨਾਂ ਦਾ ਰਿਸ਼ਤਾ ਆਪਣੇ ਪੁੱਤਰ ਨਾਲ ਤੈਅ ਕਰ ਲਿਆ ਸੀ। ਮਲਾਹ ਜੀ ਰਾਓ ਹੋਲਕਰ ਦੇ ਪੁੱਤਰ ਖਾਂਡੇ ਜੀ ਹੋਲਕਰ ਨਾਲ ਮਹਾਰਾਣੀ ਅਹੱਲਿਆ ਬਾਈ ਹੋਲਕਰ ਜੀ ਦਾ ਵਿਆਹ ਹੋਣਾ ਨਿਸ਼ਚਿਤ ਹੋਇਆ ਅਤੇ ਵਿਆਹ ਹੋਣ ਤੋਂ ਉਪਰੰਤ ਅਹੱਲਿਆ ਬਾਈ ਹੋਲਕਰ ਦਾ ਨਾਮ ਦੇ ਨਾਲ ਹੋਲਕਰ ਸਰਨੇਮ ਲੱਗਿਆ ਅਤੇ ਆਪ ਮਹਾਰਾਣੀ ਬਣ ਗਈ ਸੀ। ਸਾਥੀਓ, ਅਹੱਲਿਆ ਬਾਈ ਹੋਲਕਰ ਦੇ ਪਤੀ 1754 ਈਸਵੀ ਨੂੰ ਇੱਕ ਯੁੱਧ ਦੌਰਾਨ ਸ਼ਹੀਦ ਹੋ ਗਏ। ਅਹੱਲਿਆ ਬਾਈ ਹੋਲਕਰ ਦੇ ਪਤੀ ਦੀ ਮੌਤ ਤੋਂ ਬਾਅਦ ਪ੍ਰਚਲਿਤ ਰੀਤੀ ਰਿਵਾਜ ਅਨੁਸਾਰ ਜਦੋਂ 1754 ਈਸਵੀ ਵਿੱਚ ਆਪ ਜੀ ਦੇ ਪਤੀ ਇੱਕ ਯੁੱਧ ਵਿੱਚ ਸ਼ਹੀਦ ਹੋ ਗਏ, ਤਾਂ ਉਦੋਂ ਸਤੀ ਪ੍ਰਥਾ ਪ੍ਰਚਲਿਤ ਹੋਣ ਕਰਕੇ ਅਹੱਲਿਆ ਬਾਈ ਹੋਲਕਰ ਸਤੀ ਹੋਣ ਲਈ ਤਿਆਰ ਹੋ ਗਈ ਸੀ। ਪਰ ਅਹੱਲਿਆ ਬਾਈ ਹੋਲਕਰ ਦੇ ਜੋ ਪਿਤਾ ਸਹੁਰਾ ਸਨ, ਉਹਨਾਂ ਨੇ ਉਸ ਨੂੰ ਅਜਿਹਾ ਕਰਨ ਤੋਂ ਸਖਤੀ ਨਾਲ ਮਨ੍ਹਾ ਕੀਤਾ ਅਤੇ ਸਪਸ਼ਟ ਸ਼ਬਦਾਂ 'ਚ ਕਿਹਾ ਸੀ ਕਿ ਮੇਰੇ ਪੁੱਤਰ ਦੀ ਤਾਂ ਮੌਤ ਹੋ ਚੁੱਕੀ ਹੈ, ਉਹ ਮੇਰੇ ਪੁੱਤਰ ਤੋਂ ਬਾਅਦ ਮੇਰੀ ਨੂੰਹ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਉਹਨਾਂ ਨੇ ਅਹੱਲਿਆ ਬਾਈ ਹੋਲਕਰ ਨੂੰ ਮੁਸ਼ਕਲਾਂ ਦੇ ਨਾਲ ਲੜਨ ਦੀ ਬੇਮਿਸਾਲ ਸਬਕ ਸਿਖਾਇਆ ਅਤੇ ਸਦੀਆਂ ਤੋਂ ਪ੍ਰਚਲਿਤ ਸਤੀ ਪ੍ਰਥਾ ਨੂੰ ਤੋੜਦਿਆਂ ਅਹੱਲਿਆ ਬਾਈ ਹੋਲਕਰ ਨੂੰ ਮਜ਼ਬੂਤ ਅਤੇ ਦ੍ਰਿੜ ਨਿਸ਼ਚੈ ਵਾਲੀ ਬਣਾਇਆ। ਅਹੱਲਿਆ ਬਾਈ ਹੋਲਕਰ ਦੇ ਪਤੀ ਦੀ ਮੌਤ ਤੋਂ ਬਾਅਦ 12 ਸਾਲ ਬਾਅਦ ਉਹਨਾਂ ਦੇ ਪਿਤਾ ਸਹੁਰਾ ਦੀ ਮੌਤ ਹੋ ਗਈ। ਜਦੋਂ ਆਪ ਜੀ ਦੇ ਪਿਤਾ ਸਹੁਰਾ ਦੀ ਮੌਤ ਹੋਈ ਤਾਂ ਉਪਰੰਤ ਇੱਕ ਸਾਲ ਬਾਅਦ ਅਹੱਲਿਆ ਬਾਈ ਹੋਲਕਰ ਨੂੰ ਸਿਰ ਤਾਜ ਪਹਿਨਾਇਆ ਗਿਆ ਅਤੇ 1768 ਈਸਵੀ ਨੂੰ ਮਹਾਰਾਣੀ ਬਣ ਕੇ ਉਸਨੇ ਰਾਜ ਸਿੰਘਾਸਨ ਸੰਭਾਲਿਆ।
ਸਤਿਕਾਰਯੋਗ ਸਾਥੀਓ, ਅਹੱਲਿਆ ਬਾਈ ਹੋਲਕਰ ਦੇ ਬੇਟੇ ਮਾਲੋਜੀ ਰਾਓ ਜਦੋਂ ਆਪਣੇ ਰੱਥ 'ਤੇ ਸਵਾਰ ਹੋ ਕੇ ਬਾਜ਼ਾਰ ਵਿੱਚੋਂ ਗੁਜ਼ਰ ਰਹੇ ਸਨ, ਤਾਂ ਉਹਨਾਂ ਦਾ ਰੱਥ ਇੱਕ ਗਾਂ ਦੇ ਵੱਛੇ ਨਾਲ ਟਕਰਾ ਗਿਆ ਅਤੇ ਜਿਸ ਦੀ ਬੇਵਕਤੀ ਮੌਤ ਹੋ ਗਈ। ਇਹ ਘਟਨਾ ਦੀ ਜਾਣਕਾਰੀ ਜਦੋਂ ਰਾਜ ਮਾਤਾ ਅਹੱਲਿਆ ਬਾਈ ਹੋਲਕਰ ਨੂੰ ਲੱਗੀ, ਤਾਂ ਉਹ ਗੁੱਸੇ ਵਿੱਚ ਦਰਬਾਰ ਪਹੁੰਚ ਗਈ ਅਤੇ ਦਰਬਾਰ ਪਹੁੰਚ ਕੇ ਮਾਲੋਜੀ ਰਾਓ ਦੀ ਪਤਨੀ ਨੂੰ, ਭਾਵ ਆਪਣੀ ਉਹਨਾਂ ਨੇ ਨੂੰਹ ਨੂੰ ਬੁਲਾਇਆ ਅਤੇ ਪੁੱਛਿਆ, ਅਗਰ ਮਾਂ ਦੇ ਸਾਹਮਣੇ ਬੱਚੇ ਦੀ ਜਾਨ ਕੋਈ ਲੈ ਲਵੇ ਤਾਂ ਉਸ ਨਾਲ ਕੀ ਕੀਤਾ ਜਾਵੇ? ਤਾਂ ਜਦੋਂ ਉਹਨਾਂ ਦੀ ਨੂੰਹ ਨੇ ਇਹ ਜਵਾਬ ਦਿੱਤਾ ਕਿ ਕਿਸੇ ਦੀ ਜਾਨ ਲੈਣ ਵਾਲੇ ਨੂੰ ਸਜ਼ਾ ਦੇਣੀ ਚਾਹੀਦੀ ਹੈ, ਤਾਂ ਉਹਨਾਂ ਨੇ ਮਾਤਾ ਅਹੱਲਿਆ ਬਾਈ ਹੋਲਕਰ ਨੇ ਤੁਰੰਤ ਐਲਾਨ ਕੀਤਾ, ਉਹਨਾਂ ਦੇ ਪੁੱਤਰ ਨੂੰ ਹੱਥ ਪੈਰ ਬੰਨ੍ਹ ਕੇ ਸੜਕ ਵਿੱਚ ਸੁੱਟ ਦਿੱਤਾ ਜਾਵੇ ਅਤੇ ਰੱਥ ਨਾਲ ਉਸ ਦੀ ਟਕਰਾਉਣ ਨਾਲ ਉਸ ਦੀ ਮੌਤ ਹੋ ਜਾਵੇ। ਜਦੋਂ ਇਹ ਐਲਾਨ ਹੋਇਆ ਤਾਂ ਰੱਥ ਨੂੰ ਕੋਈ ਵੀ ਚਲਾਉਣ ਵਾਲਾ ਸਾਹਮਣੇ ਨਹੀਂ ਸੀ ਆ ਰਿਹਾ। ਜਦੋਂ ਉਹਨਾਂ ਨੇ ਦੇਖਿਆ ਕਿ ਉਹ ਰੱਥ ਨੂੰ ਕੋਈ ਵੀ ਚਲਾਉਣ ਲਈ ਤਿਆਰ ਨਹੀਂ ਹੋ ਰਿਹਾ ਸੀ, ਤਾਂ ਮਹਾਰਾਣੀ ਅਹੱਲਿਆ ਬਾਈ ਹੋਲਕਰ ਨੇ ਖੁਦ ਰੱਥ ਚਲਾਉਣ ਦਾ ਨਿਸ਼ਚੈ ਕੀਤਾ ਅਤੇ ਆਪਣੇ ਆਪ ਚਲਾ ਕੇ ਰੱਥ ਨਾਲ ਆਪਣੇ ਬੱਚੇ ਨੂੰ ਕੁਚਲ ਦੇਣ ਲਈ ਤਿਆਰ ਹੋ ਗਈ। ਪਰ ਜਦੋਂ ਉਹ ਰੱਥ ਚਲਾਉਣ ਲਈ ਰੱਥ 'ਤੇ ਬਿਰਾਜੇ, ਤਾਂ ਉਹ ਗਾਂ ਜਿਹੜੀ ਜਿਸ ਦਾ ਬੱਚਾ ਉਹ ਰੱਥ ਨਾਲ ਟਕਰਾ ਕੇ ਉਹਨਾਂ ਦੇ ਪੁੱਤਰ ਨੇ ਮਾਰਿਆ ਸੀ, ਉਹ ਅਚਾਨਕ ਜਾਂ ਕੁਦਰਤੀ ਉਹ ਗਾਂ ਉਹਨਾਂ ਦੇ ਰੱਥ ਦੇ ਅੱਗੇ ਆ ਰਹੀ ਸੀ। ਅਧਿਕਾਰੀਆਂ ਨੇ ਅਤੇ ਹੋਰ ਰਾਜ ਦੀ ਆਮ ਪਬਲਿਕ ਨੇ ਜਦੋਂ ਅਹੱਲਿਆ ਬਾਈ ਹੋਲਕਰ ਨੂੰ ਬੇਨਤੀ ਕੀਤੀ ਕਿ ਉਹਨਾਂ ਨੂੰ ਉਹਨਾਂ ਦੇ ਪੁੱਤਰ ਦੀ ਜਿਹੜੀ ਉਹਨਾਂ 'ਤੇ ਪੁੱਤਰ ਤੋਂ ਗਲਤੀ ਹੋਈ ਹੈ, ਉਸ ਦਾ ਉਸਨੂੰ ਅਹਿਸਾਸ ਵੀ ਹੈ ਅਤੇ ਕੁਦਰਤ ਵੀ ਇਹ ਨਹੀਂ ਚਾਹੁੰਦੀ ਕਿ ਉਸ ਨੂੰ ਇਹ ਸਜ਼ਾ ਦਿੱਤੀ ਜਾਵੇ, ਤਾਂ ਮਹਾਰਾਣੀ ਅਹੱਲਿਆ ਬਾਈ ਹੋਲਕਰ ਜੀ ਨੇ ਆਪਣੇ ਪੁੱਤਰ ਨੂੰ ਮਾਫ਼ ਤਾਂ ਕਰ ਦਿੱਤਾ ਅਤੇ ਸੰਦੇਸ਼ ਸਾਰੇ ਰਾਜ ਵਿੱਚ ਦਿੱਤਾ। ਉਹਨਾਂ ਕਿਹਾ ਕਿ ਕੁਦਰਤ ਅਤੇ ਮਾਨਵੀ ਕਦਰਾਂ ਕੀਮਤਾਂ ਦਾ ਹਮੇਸ਼ਾ ਧਿਆਨ ਰੱਖਣ ਦਾ ਸੰਕਲਪ ਲਿਆ ਜਾਵੇ। ਇਸ ਘਟਨਾ ਤੋਂ ਉਪਰੰਤ ਕਿਹਾ ਜਾਂਦਾ ਹੈ ਕਿ ਉਸ ਬਾਜ਼ਾਰ ਦਾ ਨਾਮ ਆੜਾ ਬਾਜ਼ਾਰ ਪੈ ਗਿਆ, ਕਿਉਂਕਿ ਉਹ ਗਾਂ ਰੱਥ ਦੇ ਅੱਗੇ ਵਾਰ-ਵਾਰ ਆ ਰਹੀ ਸੀ। ਸਤਿਕਾਰਯੋਗ ਸਾਥੀਓ, ਇੱਕ ਵਾਰਾਂ ਜਦੋਂ ਅਹੱਲਿਆ ਬਾਈ ਹੋਲਕਰ ਜੀ ਦੇ ਪਿਤਾ ਸਹੁਰਾ ਦੀ ਮੌਤ ਹੋ ਗਈ, ਤਾਂ ਉਸ ਤੋਂ ਇੱਕ ਸਾਲ ਬਾਅਦ ਜਦੋਂ ਉਹਨਾਂ ਨੇ ਰਾਜਗੱਦੀ ਨੂੰ ਸੰਭਾਲਿਆ ਅਤੇ ਇੱਕ ਔਰਤ ਹੋਣ ਕਾਰਨ ਉਹਨਾਂ ਨੂੰ ਅਬਲਾ ਨਾਰੀ, ਕਮਜ਼ੋਰ ਨਾਰੀ ਸਮਝ ਕੇ ਦੂਸਰੇ ਰਾਜਿਆਂ ਨੇ ਉਸ 'ਤੇ ਹਮਲਾ ਕਰਨ ਦੀ ਤਿਆਰੀ ਅਤੇ ਯੋਜਨਾ ਬਣਾਈ। ਉਸ ਅਹੱਲਿਆ ਬਾਈ ਹੋਲਕਰ ਦਾ ਰਾਜ ਹਥਿਆਉਣ ਦਾ ਯਤਨ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਕੋਸ਼ਿਸ਼ਾਂ ਅਤੇ ਸਾਜ਼ਿਸ਼ਾਂ ਆਰੰਭ ਕਰ ਦਿੱਤੀਆਂ, ਪਰ ਜਦੋਂ ਅਹੱਲਿਆ ਬਾਈ ਹੋਲਕਰ ਤੇ ਹਮਲਾ ਕਰਨ ਦੇ ਇਰਾਦੇ ਨਾਲ ਇੰਦੌਰ ਦੇ ਨੇੜੇ ਪਹੁੰਚੇ ਤਾਂ ਅਹੱਲਿਆ ਬਾਈ ਹੋਲਕਰ ਨੇ ਇੱਕ ਚਿੱਠੀ ਲਿਖੀ ਉਸ ਰਾਜੇ ਨੂੰ, ਜਿਸ ਵਿੱਚ ਉਹ ਹਮਲਾ ਕਰਨ ਆਏ ਰਾਜੇ ਨੂੰ ਉਹਨਾਂ ਨੇ ਲਿਖਿਆ ਸੀ, ਜੇਕਰ ਤੁਸੀਂ ਯੁੱਧ ਕਰਨ ਆਏ ਹੋ ਤਾਂ ਬਿਲਕੁਲ ਆਓ, ਅਸੀਂ ਸਵਾਗਤ ਕਰਾਂਗੇ। ਅਸੀਂ ਯੁੱਧ ਕਰਨ ਲਈ ਤਿਆਰ ਹਾਂ। ਸਾਡੀ ਔਰਤਾਂ ਦੀ ਸੈਨਾ ਯੁੱਧ ਲੜਨ ਲਈ ਤਿਆਰ ਹੈ। ਪਰ ਇੱਕ ਵਾਰ ਸੋਚ ਕੇ ਵੇਖੋ, ਜੇਕਰ ਤੁਸੀਂ ਸਾਨੂੰ ਹਰਾ ਦਿੱਤਾ, ਜੇਕਰ ਤੁਸੀਂ ਸਾਨੂੰ ਔਰਤਾਂ ਨੂੰ ਹਰਾ ਦਿੱਤਾ ਤਾਂ ਇਹ ਲੋਕ ਕਹਿਣਗੇ ਕਿ ਇੱਕ ਕਮਜ਼ੋਰ ਔਰਤ ਨੂੰ ਹਰਾ ਕੇ ਉਹ ਰਾਜਾ ਮਹਾਨ ਬਣ ਗਿਆ। ਪਰ ਜੇਕਰ ਕਿਧਰੇ ਅਸੀਂ ਤੁਹਾਨੂੰ ਹਰਾ ਦਿੱਤਾ, ਅਸੀਂ ਜਿੱਤ ਗਏ ਤੇ ਤੁਸੀਂ ਹਾਰ ਗਏ, ਇਹ ਲੋਕ ਕਹਿਣਗੇ ਤੇ ਇਤਿਹਾਸ ਵਿੱਚ ਦਰਜ ਹੋਵੇਗਾ, ਇੱਕ ਔਰਤ ਦੇ ਸਾਹਮਣੇ ਵੱਡੇ ਪੇਸ਼ਵਾ ਰਾਜੇ ਨੂੰ ਹਾਰ ਮੰਨਣੀ ਪਈ ਤੇ ਔਰਤਾਂ ਦੀ ਸੈਨਾ ਨੇ ਪੇਸ਼ਵਾ ਰਾਜ ਦੀ ਸੈਨਾ ਨੂੰ ਹਰਾ ਦਿੱਤਾ। ਇਹ ਚਿੱਠੀ ਪੜ੍ਹ ਕੇ ਰਾਜੇ ਨੂੰ ਜ਼ਬਰਦਸਤ ਝਟਕਾ ਲੱਗਿਆ ਅਤੇ ਉਸਨੇ ਯੁੱਧ ਲੜਨ ਦਾ ਵਿਚਾਰ ਤਿਆਗ ਦਿੱਤਾ ਅਤੇ ਚਿੱਠੀ ਦਾ ਜਵਾਬ ਦਿੱਤਾ, ਅਸੀਂ ਯੁੱਧ ਕਰਨ ਨਹੀਂ ਆਏ, ਅਸੀਂ ਤਾਂ ਤੁਹਾਡੇ ਪਿਤਾ ਸਹੁਰਾ ਦੀ ਮੌਤ ਦਾ ਅਫਸੋਸ ਕਰਨ ਆਏ ਹਾਂ। ਸਾਥੀਓ, ਇਸ ਤਰ੍ਹਾਂ ਤੇਜ਼ ਬੁੱਧੀ ਦੀ ਮਾਲਕ ਅਹੱਲਿਆ ਬਾਈ ਹੋਲਕਰ ਮਹਾਰਾਣੀ ਨੇ ਬਿਨਾਂ ਯੁੱਧ ਲੜੇ ਹੀ ਇੱਕ ਯੁੱਧ ਜਿੱਤ ਲਿਆ। ਮਹਾਰਾਣੀ ਅਹੱਲਿਆ ਬਾਈ ਹੋਲਕਰ ਜੀ ਬਹੁਤ ਵੱਡੇ ਪੱਧਰ ਤੇ ਧਾਰਮਿਕ ਖਿਆਲਾਂ ਦੀ ਔਰਤ ਸੀ। ਉਹਨਾਂ ਨੇ ਆਪਣੇ ਰਾਜ ਅੰਦਰ ਲੋਕਾਂ ਦੀ ਧਾਰਮਿਕ ਆਸਥਾ ਦਾ ਪੂਰਾ ਖਿਆਲ ਰੱਖਿਆ ਅਤੇ ਸਮਾਜ ਅੰਦਰ ਕਿਸੇ ਤਰ੍ਹਾਂ ਦੇ ਵੀ ਜਾਤੀ ਭੇਦ, ਛੂਆਛਾਤ ਆਦਿ ਦੀਆਂ ਨੀਤੀਆਂ ਦਾ ਉਹਨਾਂ ਦੇ ਵਿਰੋਧ ਵਿੱਚ ਨੀਤੀਆਂ ਬਣਾ ਕੇ ਸਮਾਜ ਨੂੰ ਸਮਾਨਤਾ, ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਕਿਹਾ ਜਾਂਦਾ ਹੈ ਕਿ ਮਹਾਰਾਣੀ ਅਹੱਲਿਆ ਬਾਈ ਹੋਲਕਰ ਜੀ ਸ਼ਿਵਾਜੀ ਦੀ ਵੱਡੀ ਭਗਤ ਸੀ। ਉਹਨਾਂ ਨੇ ਹਮਲਿਆਂ ਦੌਰਾਨ ਟੁੱਟੇ ਗਏ ਮੰਦਰਾਂ ਨੂੰ ਵੀ ਦੁਬਾਰਾ ਨਿਰਮਾਣ ਕਰਾਇਆ ਸੀ। ਅਹੱਲਿਆ ਬਾਈ ਹੋਲਕਰ ਜੀ ਨੇ ਹਮੇਸ਼ਾ ਹੀ ਰਾਜ ਅੰਦਰ ਕਿਸੇ ਤਰ੍ਹਾਂ ਦਾ ਕੋਈ ਅੱਤਿਆਚਾਰ, ਅਨਿਆਏ ਜਾਂ ਕੁਰੀਤੀਆਂ ਨੂੰ ਕਦੇ ਵੀ ਸਹਿਣ ਨਹੀਂ ਕੀਤਾ। ਉਹ ਅਕਸਰ ਹੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣਨ ਲਈ ਹਮੇਸ਼ਾ ਆਪਣੇ ਦਰਬਾਰ ਦੇ ਦਰਵਾਜ਼ੇ ਖੁੱਲ੍ਹੇ ਰੱਖਦੀ ਸੀ। ਸਤਿਕਾਰਯੋਗ ਸਾਥੀਓ, ਜਦੋਂ ਉੱਤਰ ਪ੍ਰਦੇਸ਼ ਅੰਦਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣੀ ਤਾਂ ਉਹਨਾਂ ਨੇ ਮਾਤਾ ਅਹੱਲਿਆ ਬਾਈ ਹੋਲਕਰ ਜੀ ਦੀ ਯਾਦ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਨੇ ਅਹੱਲਿਆ ਬਾਈ ਹੋਲਕਰ ਪੁਰਸਕਾਰ ਦੇਣ ਦਾ ਐਲਾਨ ਕਰਕੇ ਉਹਨਾਂ ਦੀ ਯਾਦ ਨੂੰ ਬਹੁਜਨ ਸਮਾਜ ਅੰਦਰ ਤਰੋ-ਤਾਜ਼ਾ ਰੱਖਣ ਦਾ ਇੱਕ ਯਤਨ ਕੀਤਾ ਸੀ।
ਇਤਿਹਾਸ ਅੰਦਰ ਮਹਾਰਾਣੀ ਅਹੱਲਿਆ ਬਾਈ ਹੋਲਕਰ ਜੀ ਦਾ ਸਮੁੱਚਾ ਜੀਵਨ ਸੰਘਰਸ਼, ਤਪ, ਤਿਆਗ, ਬਹਾਦਰੀ ਦਾ ਪ੍ਰਤੀਕ ਹੈ, ਜਿਸ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ ਤੇ ਸਮਾਜ ਨੂੰ ਦੱਸਿਆ ਜਾ ਸਕਦਾ ਹੈ। ਸਮਾਜ ਦੇ ਭਲੇ ਹਿੱਤ ਬਹੁਤ ਵਧੀਆ ਕੰਮ ਕਰਨ ਦੀ ਪ੍ਰੇਰਣਾ ਮਿਲਦੀ ਹੈ ਮਹਾਰਾਣੀ ਅਹੱਲਿਆ ਬਾਈ ਹੋਲਕਰ ਜੀ ਦੇ ਜੀਵਨ ਤੋਂ। ਜੈ ਭੀਮ, ਜੈ ਭਾਰਤ।